Tiwana Radio ਦੇ ਸਤਿਕਾਰਤ ਸਰੋਤਿਓ, ਬਿਰਹਾ ਦਾ ਸ਼ਾਇਰ ਸ਼ਿਵ ਬਟਾਲਵੀ ਸਿਰਫ ਬਿਰਹਾ ਦਾ ਸ਼ਾਇਰ ਨਹੀਂ, ਉਹਨਾਂ ਨੇ ਜ਼ਿੰਦਗੀ ਦੇ ਹਰ ਸਬਜੈਕਟ ਨੂੰ ਛੋਹਿਆ, ਵਾਦੀ ਆਬਾਦੀ ਨੂੰ ਵੀ ਛੋਹਿਆ ਕਿ ਰੱਬਾ ਜੱਗ ਤੇ ਰਾਸ਼ਨ ਕਰ ਦੇ, ਇੱਕ ਪੁੱਤਰ ਇੱਕ ਧੀ, 13 13 ਬੱਚੇ ਤੇਰੇ ਚੱਬ ਜਾਵਣਗੇ ਧਰਤੀ ਤੇਰੀ, ਸਾਗਰ ਜਾਣਗੇ ਪੀ। ਸੋ ਇਸ ਦੌਰਾਨ ਥੋੜ੍ਹੀ ਦੇਰ ਕਾਲ ਨਹੀਂ ਲਵਾਂਗੇ, 5 ਕੁ ਮਿੰਟ ਦੀ ਰਿਪੋਰਟ ਹੈ। ਸ਼ਿਵ ਕੁਮਾਰ ਬਟਾਲਵੀ ਦਾ ਜਨਮ ਪਿੰਡ ਲੋਟੀਆਂ, ਬੜਾ ਪਿੰਡ ਲੋਟੀਆਂ, ਤਹਿਸੀਲ ਸ਼ਕਰਗੜ੍ਹ, ਜ਼ਿਲ੍ਹਾ ਸਿਆਲਕੋਟ, ਪੱਛਮੀ ਪੰਜਾਬ ਦੇ ਵਿੱਚ 23 ਜੁਲਾਈ ਨੂੰ 1936 ਨੂੰ ਪੰਡਤ ਕ੍ਰਿਸ਼ਨ ਗੋਪਾਲ ਤੇ ਮਾਤਾ ਸ਼ਾਂਤੀ ਦੇਵੀ ਦੀ ਕੁੱਖੋਂ ਹੋਇਆ। ਉਹਨਾਂ ਦੇ ਪਿਤਾ ਪੰਡਤ ਕ੍ਰਿਸ਼ਨ ਗੋਪਾਲ ਮਹਿਕਮੇ ਦੇ ਵਿੱਚ ਪਟਵਾਰੀ ਸਨ, ਬਾਅਦ 'ਚ ਕਾਨੂੰਗੋ ਬਣੇ। ਸੇਵਾ ਮੁਕਤੀ ਵੇਲੇ ਪਟਵਾਰ ਸਕੂਲ ਦੇ ਪ੍ਰਿੰਸੀਪਲ। ਦੇਸ਼ ਦੀ ਵੰਡ ਤੋਂ ਬਾਅਦ 1947 ਦੇ ਵਿੱਚ ਇਹ ਪਰਿਵਾਰ ਬਟਾਲਾ ਆ ਗਿਆ। ਤੇ ਸੁਖਵਿੰਦਰ ਸਿੰਘ ਮੁੱਲਾਂਪੁਰ ਦੀ ਰਿਪੋਰਟ ਹੈ, ਆਰਟੀਕਲ ਉਹਨਾਂ ਨੇ ਇਸ ਬਾਰੇ ਲਿਖਿਆ ਕਿ 1953 ਦੇ ਵਿੱਚ ਇਸ ਨੇ ਸਾਲਵੇਸ਼ਨ ਹਾਈ ਸਕੂਲ ਤੋਂ 10ਵੀਂ ਪਾਸ ਕੀਤੀ ਸ਼ਿਵ ਨੇ। ਫਿਰ ਕ੍ਰਿਸਚੀਅਨ ਕਾਲਜ ਬਟਾਲੇ ਦਾਖਲਾ ਲਿਆ ਤੇ ਫਿਰ ਕੁਝ ਸਮਾਂ ਨਾਭਾ ਦੇ ਸਰਕਾਰੀ ਰਿਪੁਦਮਨ ਕਾਲਜ ਦੇ ਵਿੱਚ ਦਾਖਲਾ ਲਿਆ। ਫਿਰ ਸਿੱਖ ਨੈਸ਼ਨਲ ਕਾਲਜ ਕਾਦੀਆਂ ਦੇ ਵਿੱਚ ਵੀ ਪੜ੍ਹੇ। ਬੈਜਨਾਥ ਜ਼ਿਲ੍ਹਾ ਕਾਂਗੜਾ ਦੇ ਇੱਕ ਸਕੂਲ ਦੇ ਵਿੱਚ ਓਵਰਸੀਰੀ ਦਾ ਕੋਰਸ ਦੇ ਵਿੱਚ ਵੀ ਦਾਖਲਾ ਲਿਆ, ਪਰ ਡਿਪਲੋਮਾ ਕਿਸੇ ਥਾਂ ਤੋਂ ਵੀ ਪ੍ਰਾਪਤ ਨਾ ਕੀਤਾ। ਉਹਨਾਂ ਦੇ ਪਿਤਾ ਨੇ ਸ਼ਿਵ ਕੁਮਾਰ ਬਟਾਲਵੀ ਨੂੰ ਪਟਵਾਰੀ ਲਵਾ ਦਿੱਤਾ। 1961 ਦੇ ਵਿੱਚ ਸ਼ਿਵ ਨੇ ਇਸ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਤੇ 1966 ਤੱਕ ਕੋਈ ਕੰਮ ਨਾ ਕੀਤਾ ਤੇ ਇਸੇ ਸਾਲ ਹੀ ਇਸ ਨੇ ਸਟੇਟ ਬੈਂਕ ਆਫ ਇੰਡੀਆ ਦੀ ਬਟਾਲਾ ਸ਼ਾਖਾ ਦੇ ਵਿੱਚ ਕਲਰਕ ਦੀ ਨੌਕਰੀ ਸ਼ਿਵ ਹੋਰਾਂ ਨੇ ਕਰ ਲਈ। 5 ਫਰਵਰੀ 1967 ਨੂੰ ਸ਼ਿਵ ਕੁਮਾਰ ਬਟਾਲਵੀ ਦਾ ਵਿਆਹ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਕੀੜੀ ਮੰਗਿਆਲ ਦੀ ਅਰੁਣਾ ਜੀ ਦੇ ਨਾਲ ਹੋਇਆ। ਮੈਡਮ ਅਰੁਣਾ ਹੋਰੀਂ ਇੱਥੇ ਲਾਇਬ੍ਰੇਰੀਅਨ ਹੁੰਦੇ ਸੀ ਜਦੋਂ ਅਸੀਂ ਪੜ੍ਹਦੇ ਸੀ। ਬਹੁਤ ਚੁੱਪ ਸੁਭਾਅ ਉਹਨਾਂ ਦਾ, ਸ਼ਾਂਤ। ਤੇ ਇਹਨਾਂ ਦੀ ਧਿਆਣੀ ਤੇ ਬੇਟਾ ਆ, ਦੋ ਬੱਚੇ ਨੇ। ਪੂਜਾ ਬਟਾਲਵੀ, ਉਹਨਾਂ ਨੇ ਇਕਨੋਮਿਕਸ ਦੀ ਐਮਏ ਕੀਤੀ ਸੀ ਤੇ ਇਹਨਾਂ ਦਾ ਬੇਟਾ ਸੀ ਜਿਹੜਾ ਮਿਹਰਬਾਨ ਬਟਾਲਵੀ, ਸਾਡਾ ਸੀਨੀਅਰ ਸੀਗਾ, ਉਹਨਾਂ ਨੇ ਪੰਜਾਬੀ ਦੀ ਐਮਏ ਕੀਤੀ ਸੀ। ਫਿਰ ਮੈਨੂੰ ਯਾਦ ਹੈ ਕਿ ਉਹ ਇੱਥੇ ਰਿਸਰਚ ਸਕਾਲਰ ਲੱਗੇ ਤੇ ਇੱਕ ਵਾਰੀ ਯੂਨੀਵਰਸਿਟੀ ਛੱਡਣ ਤੋਂ ਬਾਅਦ ਅਸੀਂ ਮਿਲੇ। ਮੈਂ ਕਿਹਾ, "ਹੋਰ ਸੁਣਾਓ ਬਟਾਲਵੀ ਸਾਹਿਬ, ਕਿਵੇਂ ਚੱਲਦੀ ਜ਼ਿੰਦਗੀ?" ਕਹਿੰਦਾ, "ਕਾਹਦੀ ਜ਼ਿੰਦਗੀ, 2200 ਰੁਪਏ ਤਨਖਾਹ ਮਿਲਦੀ ਹੈ, ਹਿਸਾਬ ਲਾ ਲਓ।" ਫਿਰ ਉਹ ਛੱਡ ਛਡਾ ਕੇ ਸਾਰਾ ਪਰਿਵਾਰ ਅਮਰੀਕਾ ਚਲਿਆ ਗਿਆ। ਅੱਜ ਕੱਲ੍ਹ ਮਿਹਰਬਾਨ ਬਟਾਲਵੀ ਤੇ ਭੈਣ ਰਾਣੀ ਪੂਜਾ ਬਟਾਲਵੀ ਅਮਰੀਕਾ ਰਹਿੰਦੇ ਨੇ। ਜਾਣੀ ਟੈਲੈਂਟ ਦੀ ਕਦਰ ਨਹੀਂ। ਇਸ ਤਰ੍ਹਾਂ ਦੇ ਪਰਿਵਾਰਾਂ ਦੇ ਬੱਚੇ ਜਿਨ੍ਹਾਂ ਨੇ, ਹਾਲਾਂਕਿ ਮਿਹਰਬਾਨ ਵੀ ਆਪ ਬਹੁਤ ਸੰਜੀਦਾ ਆ, ਪੰਜਾਬੀ ਜ਼ੁਬਾਨ ਨਾਲ ਬੜੀ ਮੁਹੱਬਤ ਹੈ ਉਹਨਾਂ ਨੂੰ, ਤੇ ਭੈਣ ਰਾਣੀ ਹੈ ਸਾਡੀ ਪੂਜਾ ਬਟਾਲਵੀ, ਤੇ ਉਹ ਵੀ ਬਹੁਤ ਬੀਬੀ ਲੜਕੀ ਸੀ, ਬਹੁਤ ਚੁੱਪ ਰਹਿਣਾ, ਹਮੇਸ਼ਾ ਉਹਨਾਂ ਨੇ ਵੇਖਦੇ ਸੀ ਤੇ ਕਿਤਾਬਾਂ ਉਹਨਾਂ ਦੇ ਕੋਲ ਹੁੰਦੀਆਂ, ਫਾਈਲਾਂ ਕੋਲ ਹੁੰਦੀਆਂ, ਬਹੁਤ ਘੱਟ ਬੋਲਦੇ ਸੀ, ਬਹੁਤ ਸੰਜੀਦਾ ਕੁੜੀ ਸੀਗੀ, ਲੜਕੀ ਸੀਗੀ ਪੂਜਾ ਬਟਾਲਵੀ।
ਇਕਨੋਮਿਕਸ ਦੀ ਉਹਨਾਂ ਨੇ MA ਕੀਤੀ ਸੀ, ਉਹ ਵੀ ਸਾਡੇ ਸੀਨੀਅਰ ਸੀਗੇ। ਖੈਰ, 5 ਫਰਵਰੀ 1967 ਨੂੰ ਸ਼ਿਵ ਕੁਮਾਰ ਬਟਾਲਵੀ ਦਾ ਵਿਆਹ ਗੁਰਦਾਸਪੁਰ ਜ਼ਿਲ੍ਹੇ ਦੇ ਕੀੜੀ ਮੰਗਿਆਲ ਦੀ ਅਰੁਣਾ ਜੀ ਨਾਲ ਹੋਇਆ। ਇਹ ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਲਾਇਬ੍ਰੇਰੀਅਨ ਸਨ, ਇੱਥੇ ਹੀ ਉਹਨਾਂ ਨੂੰ ਘਰ ਮਿਲਿਆ ਹੋਇਆ ਸੀ ਅਤੇ ਉਹਨਾਂ ਦੇ ਘਰੇ ਮਿਹਰਬਾਨ ਬਟਾਲਵੀ ਅਤੇ ਧੀ ਪੂਜਾ ਨੇ ਜਨਮ ਲਿਆ। 1968 ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਦੇ ਮੁਲਾਜ਼ਮ ਵਜੋਂ ਬਦਲ ਕੇ ਉਹ ਚੰਡੀਗੜ੍ਹ ਆ ਗਏ। ਚੰਡੀਗੜ੍ਹ ਆ ਕੇ ਸ਼ਿਵ ਬਟਾਲਵੀ ਨੇ ਨੌਕਰੀ 'ਚ ਦਿਲਚਸਪੀ ਨਾ ਵਿਖਾਈ। ਸੈਕਟਰ 21 ਦੇ ਕਿਰਾਏ ਦੇ ਮਕਾਨ 'ਤੇ ਉਹ ਰਹਿੰਦੇ ਰਹੇ, ਇੱਕ ਦੋ ਦਿਨ ਹੀ ਕੰਮ 'ਤੇ ਜਾਂਦੇ। ਸ਼ਿਵ ਕੁਮਾਰ ਬਟਾਲਵੀ ਦਾ ਕਾਵਿ ਰਚਨਾ ਲੂਣਾ 1965 'ਚ ਉਹਨਾਂ ਨੇ ਲਿਖੀ, ਜਿਸ ਦੇ ਵਿੱਚ ਸਮਾਜ ਦੇ ਵਿੱਚ ਭੰਡੀ ਜਾਣ ਵਾਲੀ ਲੂਣਾ ਨੂੰ ਉਹਨਾਂ ਨੇ ਨਿਰਦੋਸ਼ ਸਾਬਤ ਕੀਤਾ ਕਿ ਲੂਣਾ ਦਾ ਕੀ ਕਸੂਰ ਹੈ। ਰਾਜਾ ਸਲਵਾਨ ਉਹਨਾਂ ਦੀ ਪਿਤਾ ਦੀ ਉਮਰ ਦਾ ਅਤੇ ਲੂਣਾ ਉਸ ਦੀ ਬੇਟੀ ਵਰਗੀ ਹੈ। ਸੋ ਇਸ ਕਰਕੇ ਲੂਣਾ ਦਾ ਰਾਜੇ ਸਲਵਾਨ ਨਾਲ ਵਿਆਹ ਦਾ ਦੋਸ਼ੀ ਲੂਣਾ ਦੇ ਮਾਂ ਪਿਓ ਅਤੇ ਸਮਾਜ ਦੇ ਲੋਕ ਨੇ, ਜਿਸ ਦੇ ਵਿੱਚ ਉਹਨਾਂ ਨੇ ਪਹਿਲੀ ਵਾਰੀ ਲਿਖਿਆ ਕਿ ਹਰ ਬਾਬਲ ਵਰ ਢੂੰਡਣ ਜਾਵੇ ਹਰ ਅਗਨੀ ਮੇਚ, ਜੋ ਬਾਬਲ ਵਰ ਢੂੰਡ ਲਿਆ ਸੋ ਨਾ ਆਇਆ ਮੇਚ, ਨੀ ਮੈਂ ਅੱਗ ਟੁਰੀ ਪਰਦੇਸ। ਖੋਲ੍ਹੋ ਮਹਿਲ ਚੁਬਾਰੇ ਤੇ ਝਿੱਕਾ ਘਰ ਦੇਵੋ, ਜਿਸ ਕੰਧੀ ਦੀ ਇੱਟ ਮੈਂ ਉੱਥੇ ਹੀ ਜੜ ਦੇਵੋ, ਮੈਨੂੰ ਭਿੱਟ ਅੰਗੀ ਨੂੰ ਭਿੱਟ ਅੰਗਾ ਵਰ ਦੇਵੋ। ਕਿ ਮੈਂ ਜਿਸ ਜਾਤ ਦੀ ਹਾਂ, ਮੇਰੇ ਹਾਣ ਦਾ ਮੇਰਾ ਵਰ ਹੋਵੇ, ਮੈਨੂੰ ਰਾਜਿਆਂ ਦੇ ਮਹਿਲਾਂ 'ਚ ਰਹਿਣ ਦੀ ਕੋਈ ਲੋੜ ਨਹੀਂ, ਮੈਂ ਜਿਸ ਕੰਧ ਦੀ ਇੱਟ ਹਾਂ ਮੈਨੂੰ ਉਸੇ ਕੰਧ ਨੂੰ ਜੜ ਦਿਓ। ਜਾਣੀ ਮੋਰੀ ਦੀ ਇੱਟ ਚੁਬਾਰੇ ਨੂੰ ਲਾਉਣ ਦਾ ਕੋਈ ਫਾਇਦਾ ਨਹੀਂ ਹੈ। ਇਹ ਇੱਕ ਮੁਟਿਆਰ ਦਾ ਦਰਦ ਸੀ ਅਤੇ ਇਹਦੇ 'ਚ ਇਹ ਵੀ ਜ਼ਿਕਰ ਆਉਂਦਾ, ਕਦੇ ਸੁਣਾਵਾਂਗੇ ਬਟਾਲਵੀ ਸਾਹਿਬ ਦੀਆਂ ਨਜ਼ਮਾਂ, ਕਿ ਪਿਤਾ ਜੇ ਧੀ ਦਾ ਰੂਪ ਹੰਢਾਵੇ, ਕਿਉਂਕਿ ਉਹ ਸਲਵਾਨ ਲੂਣਾ ਦੇ ਪਿਤਾ ਵਰਗਾ ਸੀ। ਪਿਤਾ ਜੇ ਧੀ ਦਾ ਰੂਪ ਹੰਢਾਵੇ, ਲੋਕਾਂ ਵਿੱਚ ਤੈਨੂੰ ਲਾਜ ਨਾ ਆਵੇ। ਲੂਣਾ ਜੇ ਪੂਰਨ ਨੂੰ ਚਾਹਵੇ, ਕਿਉਂਕਿ ਉਹਦਾ ਜਿਹੜਾ ਮਤੇਰ ਪੁੱਤਰ ਹੀ ਕਹਿ ਲਈਏ ਨਾ, ਰਾਜੇ ਦਾ ਬੇਟਾ ਸੀ ਜਿਹੜਾ ਸਲਵਾਨ ਦਾ ਪੂਰਨ, ਉਹ ਉਸ ਦਾ ਹਾਣੀ ਸੀਗਾ। ਲੂਣਾ ਜੇ ਪੂਰਨ ਨੂੰ ਚਾਹਵੇ ਤਾਂ ਚਰਿੱਤਰਹੀਣ ਕਿਉਂ ਕਹੇ ਜੀਵ ਜਹਾਨ ਦੀ। ਵੀ ਜਦੋਂ ਇੱਕ ਪਿਓ ਵਰਗਾ ਬੁੱਢਾ ਸਲਵਾਨ ਆਪਣੀ ਧੀ ਦੇ ਬਰਾਬਰ ਦੀ ਲੂਣਾ ਦਾ ਜਿਹੜਾ ਨੂੰ ਭੋਗਦਾ, ਤਾਂ ਫਿਰ ਲੂਣਾ ਨੂੰ ਕਿਉਂ ਨਹੀਂ ਹੱਕ ਕਿ ਉਹ ਵੀ ਆਪਣੇ ਹਾਣ ਦੇ ਗੱਭਰੂ ਦੇ ਨਾਲ ਗੱਲ ਕਰੇ। ਬੜੀ ਕਮਾਲ ਦੀ ਗੱਲ ਲਿਖੀ ਸੀ ਉਹਨਾਂ ਨੇ। ਸੋ ਇਸ ਕਿਤਾਬ ਦੇ ਬਦਲੇ ਸ਼ਿਵ ਨੂੰ 1967 ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੀ ਜ਼ਿੰਦਗੀ ਦੀਆਂ ਦਰਦ ਭਰੀਆਂ ਯਾਦਾਂ ਨੂੰ ਗੀਤਾਂ ਦੇ ਵਿੱਚ, ਦੇਸੀ ਮਹੀਨਿਆਂ ਦੇ ਵਿੱਚ, ਖੇਤਾਂ ਦੇ ਵਿੱਚ ਉੱਗੀਆਂ ਫਸਲਾਂ ਦੇ ਹਿਸਾਬ ਨਾਲ ਯਾਦ ਕੀਤਾ। ਜਦ ਪੈਣ ਕਪਾਹੀਂ ਫੁੱਲ ਵੀ, ਮਤਲਬ ਪੰਜਾਬਣ ਇੱਕ ਵਿਆਹ ਦੀ ਰੁੱਤ ਹੈ, ਜਦੋਂ ਆ ਕਪਾਹਾਂ ਨੂੰ ਫੁੱਲ ਲੱਗਦੇ ਨਾ ਅੱਗੇ ਅੱਸੂ ਕੱਤੇ, ਜਦ ਪੈਣ ਕਪਾਹੀਂ ਫੁੱਲ ਵੇ ਧਰਮੀ ਬਾਬਲਾ, ਸਾਨੂੰ ਉਹ ਰੁੱਤ ਲੈ ਦੀਂ ਮੁੱਲ ਵੇ ਧਰਮੀ ਬਾਬਲਾ। ਇਸ ਰੁੱਤੇ ਮੇਰਾ ਗੀਤ ਗੁਆਚਾ, ਜਿਹਦੇ ਗਲ ਬਿਰਹੋਂ ਦੀ ਗਾਨੀ, ਮੁੱਖ ਤੇ ਕਿੱਲ ਗਮਾਂ ਦਾ, ਨੈਣੀਂ ਉੱਜੜੇ ਖੂਹਾਂ ਦਾ ਪਾਣੀ। ਨੈਣੀਂ ਉਹਦੇ ਚੇਤ ਦੀ ਆਥਣ, ਜਾਣੀ ਚੇਤ ਮਹੀਨੇ ਦੀ ਆਥਣ, ਨੈਣੀਂ ਉਹਦੇ ਚੇਤ ਦੀ ਆਥਣ ਅਤੇ ਜ਼ੁਲਫੀ ਸਾਵਣ ਛਾਇਆ, ਜਾਣੀ ਜ਼ੁਲਫਾਂ ਦੇ ਵਿੱਚ ਸਾਉਣ ਮਹੀਨਾ, ਅਤੇ ਜ਼ੁਲਫੀ ਸਾਵਣ ਛਾਇਆ, ਹੋਠਾਂ ਦੇ ਵਿੱਚ ਕੱਤੇ ਦਾ ਕੋਈ ਦਿਉ ਚੜ੍ਹਨੇ ਆਇਆ। ਜਿਵੇਂ ਕੱਤੇ ਦੇ ਦਿਨ ਬਹੁਤ ਸੋਹਣੇ ਹੁੰਦੇ ਨੇ ਨਾ, ਕੱਤੇ ਦੀ ਦੁਪਹਿਰ ਵਰਗੀ ਕੁੜੀ ਆਪਾਂ ਜ਼ਿਕਰ ਸੁਣਦੇ ਹਾਂ ਨਾ। ਹੋਠਾਂ ਦੇ ਵਿੱਚ ਕੱਤੇ ਦਾ ਕੋਈ ਦਿਨ ਚੜ੍ਹਨੇ ਆਇਆ, ਨੀ ਮੈਂ ਵਾਰੀ ਜਾਂ। ਜਦੋਂ ਪੈਣ ਕਪਾਹੀਂ ਫੁੱਲ ਵੇ ਧਰਮੀ ਬਾਬਲਾ, ਸਾਨੂੰ ਉਹ ਰੁੱਤ ਲੈ ਦੀਂ ਮੁੱਲ ਵੇ ਧਰਮੀ ਬਾਬਲਾ। ਸ਼ਿਵ ਕੁਮਾਰ ਬਟਾਲਵੀ ਦੀਆਂ ਅਗਰ ਰਚਨਾਵਾਂ ਦਾ ਜ਼ਿਕਰ ਕਰੀਏ ਤਾਂ ਪੀੜਾਂ ਦਾ ਪਰਾਗਾ 1960 ਦੇ ਵਿੱਚ, ਲਾਜਵੰਤੀ 1961 'ਚ, ਆਟੇ ਦੀਆਂ ਚਿੜੀਆਂ 62 ਦੇ ਵਿੱਚ, ਮੈਨੂੰ ਵਿਦਾ ਕਰੋ 63 ਦੇ ਵਿੱਚ, ਦਰਦਮੰਦਾਂ ਦੀਆਂ ਆਹੀਂ ਜਿਹੜੀ ਸੀ ਕਿਤਾਬ ਉਹਨਾਂ ਦੀ, ਸ਼ਿਵ ਕੁਮਾਰ ਬਟਾਲਵੀ ਦੀ। ਹੋਲਡ ਰੱਖਿਓ ਜੀ ਜਰਾ ਪਲੀਜ਼। ਤੇ ਉਸ ਤੋਂ ਬਾਅਦ ਆਰਤੀ 1971 ਦੇ ਵਿੱਚ, ਮੈਂ ਤੇ ਮੈਂ 1970 ਦੇ ਵਿੱਚ, 1960 ਦੇ ਵਿੱਚ ਛਪੇ ਉਹਨਾਂ ਦੇ ਕਾਵਿ ਸੰਗ੍ਰਹਿ ਨੇ ਸ਼ਿਵ ਨੂੰ ਪ੍ਰਸਿੱਧੀ ਵੱਲ ਲਿਆਂਦਾ। ਸ਼ਿਵ ਕੁਮਾਰ ਬਟਾਲਵੀ ਵੱਲੋਂ ਔਰਤ ਦੇ ਮਨ ਦੀਆਂ ਰੀਝਾਂ, ਸੱਧਰਾਂ, ਦੁੱਖਾਂ, ਦਰਦਾਂ ਤੇ ਘੋਰ ਨਿਰਾਸ਼ਾ ਨੂੰ ਆਪਣੀ ਕਵਿਤਾ ਦੇ ਵਿੱਚ ਪੇਸ਼ ਕੀਤਾ। ਲਾ ਲਾ ਲੂਣ ਖੁਆਏ ਦਿਲ ਦੇ ਡੱਕਰੇ ਕਰ ਕਰ ਪੀੜਾਂ ਨੂੰ, ਪਰ ਇੱਕ ਪੀੜ ਵਸਲ ਦੀ ਤਾਂ ਵੀ ਭੁੱਖੀ ਮਰਦੀ ਜਾਏ ਨੀ। ਹੰਝੂਆਂ ਦੇ ਅੱਗ ਸੇਕ ਸੇਕ ਕੇ ਸੜ ਚੱਲੀਆਂ ਜੇ ਪਲਕਾਂ ਨੀ, ਪਰ ਪੀੜਾਂ ਦੇ ਪੋਹ ਅੜਿਓ, ਪੀੜਾਂ ਦੇ ਪੋਹ ਦਾ ਅੜਿਓ, ਪੋਹ ਦੇ ਮਹੀਨੇ ਦਾ ਘਟਿਆ ਸੀਤ ਨਾ ਮਾਸਾ ਨੀ। ਸ਼ਿਵ ਕੁਮਾਰ ਬਟਾਲਵੀ ਦੀਆਂ ਰਚਨਾਵਾਂ ਨੂੰ ਸੁਰਿੰਦਰ ਕੌਰ, ਨੁਸਰਤ ਫਤਿਹ ਅਲੀ ਖਾਨ, ਜਗਜੀਤ ਸਿੰਘ, ਦੀਦਾਰ ਸਿੰਘ ਪਰਦੇਸੀ, ਬੱਬੂ ਮਾਨ, ਆਸਾ ਸਿੰਘ ਮਸਤਾਨਾ, ਕੇਦੀਪ, ਮਹਿੰਦਰ ਕਪੂਰ ਤੇ ਦਲਜੀਤ ਵਰਗੇ ਨਵੀਂ ਪੁਰਾਣੀ ਪੀੜ੍ਹੀ ਦੇ ਸਭ ਲੋਕਾਂ ਨੇ ਗਾਇਆ। ਤੇ 1972 ਦੇ ਵਿੱਚ ਡਾਕਟਰ ਗੋਪਾਲਪੁਰੀ ਤੇ ਸ਼੍ਰੀਮਤੀ ਕੈਲਾਸ਼ਪੁਰੀ ਦੇ ਸੱਦੇ ਤੇ ਉਹਨਾਂ ਇੰਗਲੈਂਡ ਦਾ ਦੌਰਾ ਕੀਤਾ ਤੇ ਸਤੰਬਰ 72 ਦੇ ਵਿੱਚ ਸ਼ਿਵ ਕੁਮਾਰ ਇੰਗਲੈਂਡ ਤੋਂ ਵਾਪਸ ਪਰਤੇ ਤਾਂ ਉਹਨਾਂ ਦੀ ਸਿਹਤ ਕਾਫੀ ਖਰਾਬ ਹੋ ਗਈ ਸੀ। ਸੋ ਦੋਸਤਾਂ ਮਿੱਤਰਾਂ ਨੇ ਵੀ ਦੱਸਦਿਆ ਕਿ ਉਹਨਾਂ ਦਾ ਸਾਥ ਛੱਡ ਦਿੱਤਾ, ਉਹਨਾਂ ਨੂੰ ਜਿਗਰ ਦੇ ਵਿੱਚ ਨੁਕਸ ਪੈ ਚੁੱਕਾ ਸੀ। ਤਾਂ ਇਸ ਦੌਰਾਨ ਉਹਨਾਂ ਦੀ ਪਤਨੀ ਅਰੁਣਾ ਜੀ ਉਹਨਾਂ ਨੂੰ ਚੰਡੀਗੜ੍ਹ ਸੈਕਟਰ 16 ਦੇ ਹਸਪਤਾਲ ਦਾਖਲ ਕਰਾਇਆ। ਕੁਝ ਦਿਨ ਇਲਾਜ ਚੱਲਿਆ ਤੇ ਕੁਝ ਮਹੀਨੇ ਬਾਅਦ ਅੰਮ੍ਰਿਤਸਰ ਦਾਖਲ ਕਰਾਇਆ, ਪਰ ਸ਼ਿਵ ਕੁਮਾਰ ਬਟਾਲਵੀ ਦੀ ਮਰਜ਼ ਡਾਕਟਰਾਂ ਤੋਂ ਰਾਸ ਨਾ ਆਈ। ਸੋ ਹਸਪਤਾਲ ਦੇ ਵਿੱਚ ਮਰਨਾ ਨਹੀਂ ਚਾਹੁੰਦੇ ਸੀ, ਇਸ ਕਰਕੇ ਬਟਾਲੇ ਆਪਣੇ ਪਰਿਵਾਰ ਕੋਲ ਚਲੇ ਗਏ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਸਹੁਰੇ ਪਿੰਡ ਕੀੜੀ ਮੰਗਿਆਲ, ਪਾਕਿਸਤਾਨ ਦੀ ਸਰਹੱਦ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਲਿਜਾਇਆ ਗਿਆ। 6 ਮਈ 1973 ਨੂੰ 37ਵੇਂ ਸਾਲ ਦੇ ਦੌਰਾਨ ਸ਼ਿਵ ਦੁਨੀਆ ਤੋਂ ਰੁਖਸਤ ਹੋ ਗਏ। ਤੇ ਕਿਤੇ ਨਾ ਕਿਤੇ ਜੋ ਉਹਨਾਂ ਨੇ ਲਿਖਿਆ ਸੀ ਕਿ ਅਸੀਂ ਤਾਂ ਜੋਬਨ ਰੁੱਤੇ ਮਰਨਾ, ਤੁਰ ਜਾਣਾ ਅਸੀਂ ਭਰੇ ਪਰਾਏ, ਹਿਜਰ ਤੇਰੇ ਦੀ ਕਰ ਪਰਕਰਮਾ, ਅਸੀਂ ਤਾਂ ਜੋਬਨ ਰੁੱਤੇ ਮਰਨਾ। ਸ਼ਿਵ ਦੇ ਮਰਨ ਉਪਰੰਤ ਉਹਨਾਂ ਦਾ ਕਾਵਿ ਸੰਗ੍ਰਹਿ ਬਿਰਹੜਾ 74 ਦੇ ਵਿੱਚ, ਅਲਵਿਦਾ 74 'ਚ, ਅਸਾਂ ਤਾਂ ਜੋਬਨ ਰੁੱਤੇ ਮਰਨਾ 76 'ਚ, ਸਾਗਰ ਤੇ ਕਣੀਆਂ 82 'ਚ, ਸ਼ਿਵ ਕੁਮਾਰ ਪੂਰਨ ਕਾਵਿ ਸੰਗ੍ਰਹਿ 1983 'ਚ ਛਪਿਆ। ਤੇ ਤੁਸੀਂ ਵੇਖੋ, ਜਿਵੇਂ ਮਿਹਰਬਾਨ ਬਟਾਲਵੀ ਨੇ ਵੀ ਕਈ ਵਾਰੀ ਆਖਿਆ ਕਿ ਕਈ ਲੋਕ ਸਮਝਦੇ ਨੇ ਕਿ ਸ਼ਿਵ ਤਾਂ ਸ਼ਾਇਦ ਇਸ਼ਕ ਦਾ ਹੀ ਕਵੀ ਹੈ। ਨਹੀਂ, ਸ਼ਿਵ ਨੇ, ਜਿਸ ਤਰ੍ਹਾਂ ਮੈਂ ਆਖਿਆ ਸੀ ਕਿ ਹਰ ਸਬਜੈਕਟ ਨੂੰ ਛੋਹਿਆ, ਧਾਰਮਿਕ ਗੱਲਾਂ ਵੀ ਲਿਖੀਆਂ, ਹੋਰ ਬੜਾ ਕੁਛ ਲਿਖਿਆ ਤੇ ਖਾਸ ਕਰਕੇ ਵਾਤਾਵਰਨ ਤੇ ਬਹੁਤ ਸੁਚੇਤ ਕੀਤਾ, ਵਧਦੀ ਆਬਾਦੀ ਤੇ ਬਹੁਤ ਸੁਚੇਤ ਕੀਤਾ। ਈਵਨ ਆਹ ਜਿਹੜੀ ਫਸਲਾਂ ਨਾਲ ਸੰਬੰਧਿਤ ਜਾਂ ਹੋਰ ਹਰ ਨੂੰ ਛੋਹਿਆ। ਉਹਨਾਂ ਦੀ ਇੱਕ ਨਜ਼ਮ ਹੈ ਰੁੱਖ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਕੁਝ ਰੁੱਖ ਮੇਰੇ ਬਾਬੇ ਵਾਕਣ ਪੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਾਕਣ ਚੂਰੀ ਪਾਵਣ ਕਾਵਾਂ। ਕੁਝ ਰੁੱਖ ਯਾਰਾਂ ਵਰਗੇ ਲੱਗਦੇ ਚੁੰਮਾਂ ਤੇ ਗਲ ਲਾਵਾਂ, ਇੱਕ ਮੇਰੀ ਮਹਿਬੂਬਾ ਵਾਕਣ ਮਿੱਠਾ ਅਤੇ ਦੁਖਾਵਾਂ। ਕੁਝ ਰੁੱਖ ਮੇਰਾ ਦਿਲ ਕਰਦਾ ਏ ਮੋਢੇ ਚੁੱਕ ਖਿਡਾਵਾਂ, ਕੁਝ ਰੁੱਖ ਮੇਰਾ ਦਿਲ ਕਰਦਾ ਏ ਚੁੰਮਾਂ ਤੇ ਮਰ ਜਾਵਾਂ। ਕੁਝ ਰੁੱਖ ਜਦ ਵੀ ਰਲ ਕੇ ਝੂਮਣ, ਤੇਜ਼ ਵਗਣ ਜਦ ਵਾਵਾਂ, ਸਾਵੀਂ ਬੋਲੀ ਸਭ ਰੁੱਖਾਂ ਦੀ ਦਿਲ ਕਰਦਾ ਲਿਖ ਜਾਵਾਂ। ਮੇਰਾ ਵੀ ਇਹ ਦਿਲ ਕਰਦਾ ਰੁੱਖਾਂ ਦੀ ਜੂਨੇ ਆਵਾਂ, ਜੇ ਤੁਸੀਂ ਮੇਰਾ ਗੀਤ ਹੈ ਸੁਣਨਾ ਮੈਂ ਰੁੱਖਾਂ ਦੇ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ ਜਿਉਂ ਰੁੱਖਾਂ ਦੀਆਂ ਛਾਵਾਂ। ਜਿਵੇਂ ਹੁਣ ਗੁਰਬਾਣੀ 'ਚ ਕਹਿੰਦੇ ਆ ਨਾ, ਵਾਕ ਹੈ ਕਿ ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜਰਾਂਦ। ਸੋ ਇਸ ਕਰਕੇ ਸ਼ਿਵ ਨੇ ਲੂਣਾਂ ਦਾ ਦਰਦ ਵੀ ਗਾਇਆ ਤੇ ਇਸ ਸੰਬੰਧੀ ਵਧਦੀ ਆਬਾਦੀ ਦਾ ਦਰਦ ਵੀ ਗਾਇਆ, ਗਰੀਬ ਦੀਆਂ ਆਹਾਂ ਨੂੰ ਵੀ ਬਿਆਨ ਕੀਤਾ, ਬੱਚਿਆਂ ਦੀਆਂ ਗੱਲਾਂ ਵੀ ਕੀਤੀਆਂ, ਵਾਤਾਵਰਨ ਦੀਆਂ ਵੀ ਗੱਲਾਂ ਕੀਤੀਆਂ। ਜਾਣੀ ਜ਼ਿੰਦਗੀ ਦੇ ਵਿੱਚ ਹਰ ਵਿਸ਼ੇ ਨੂੰ ਉਹਨਾਂ ਨੇ ਛੋਹਿਆ। ਪੀੜਾਂ ਦਾ ਪਰਾਗਾ ਭੁੰਨਦੇ, ਹੱਟੀ ਭੱਠੀ ਵਾਲੀਏ ਚੰਬੇ ਦੀ ਡਾਲੀਏ ਨੀ ਪੀੜਾਂ ਦਾ ਪਰਾਗਾ ਭੁੰਨਦੇ। ਸੋ ਬਹੁਤ ਕਮਾਲ ਦੀਆਂ ਸਤਰਾਂ ਨੇ ਜੋ ਸ਼ਿਵ ਨੇ ਰਚੀਆਂ ਨੇ। ਸ਼ਿਵ ਕਾ ਪੜ੍ਹਦੇ ਆਇਆ ਵੀ ਪੜ੍ਹਦੇ ਜਾਓ, ਪੜ੍ਹਦੇ ਜਾਓ। ਸੋ ਸ਼ਿਵ ਕੁਮਾਰ ਬਟਾਲਵੀ ਦੇ ਬਾਰੇ ਸੀ। ਅੱਜ ਉਹਨਾਂ ਦੇ ਜਨਮ ਦਿਨ 23 ਜੁਲਾਈ 1936 ਨੂੰ ਹੋਇਆ ਸੀ। ਅੱਜ ਦੇ ਦਿਨ ਉਹਨਾਂ ਦੇ ਜਨਮ ਦਿਨ ਤੇ ਵਿਸ਼ੇਸ਼ ਇਹਦੇ ਵਿੱਚ ਲਿਖਤਮ ਸਨ ਸੁਖਵਿੰਦਰ ਸਿੰਘ ਮੁੱਲਾਂਪੁਰ ਤੇ ਕੁਛ ਮੇਰੀ ਇਨਪੁਟ ਸੀ। ਉਮੀਦ ਹੈ ਤੁਹਾਨੂੰ ਇਹ ਪਸੰਦ ਆਇਆ ਹੋਵੇਗਾ। ਸੋ ਸਾਡੀਆਂ ਇਹਨਾਂ ਰੂਹਾਂ ਨੂੰ ਵੀ ਯਾਦ ਕਰਨਾ ਚਾਹੀਦਾ। ਇਸ ਵਕਤ ਬਾਈ ਜੀ ਸਰ ਰਘਵੀਰ ਸਿੰਘ, ਸਤਿ ਸ਼੍ਰੀ ਅਕਾਲ ਭਾਜੀ, ਦੁਬਈ ਵਾਲੇ ਹੋ।
ਸਤਿ ਸ੍ਰੀ ਅਕਾਲ Tiwana ਸਾਹਿਬ, ਸਤਿ ਸ੍ਰੀ ਅਕਾਲ ਜੀ।
ਜੀ ਭਾਜੀ, ਕੀ ਹਾਲ ਚਾਲ ਨੇ?
ਜੀ ਬਹੁਤ ਵਧੀਆ ਲੈ ਕੇ ਚੱਲੇ ਯੂਨੀਵਰਸਿਟੀ ਪੜ੍ਹਾਈ ਤੇ ਜਿਹੜੇ ਮੌਕੇ ਦੇ ਹਾਲਾਤ ਹੈਗੇ ਨੇ ਸਾਰੇ ਤੇ ਬੜੀ ਸੋਹਣੀ ਜਾਣਕਾਰੀ ਮਿਲੀ ਹੈ ਤੇ ਮੈਂ ਕੁਛ ਥੋੜਾ ਜਿਹਾ ਵਿਸ਼ੇ ਤੋਂ ਹਟ ਕੇ ਲੈ ਰਿਹਾ ਬਾਬਾ ਬੁੱਢਾ ਜੀ ਦੇ ਬਾਰੇ।
ਜੀ। ਜੀ ਜੀ ਮੋਸਟ ਹਾਂਜੀ ਹਾਂਜੀ, ਗੱਲ ਕਰੋ ਸਰ ਰਘਵੀਰ ਸਿੰਘ ਜੀ, ਜ਼ਰੂਰ।
ਜੀ, ਬਾਬਾ ਬੁੱਢਾ ਜੀ ਨੂੰ ਆਮ ਕਰਕੇ ਜੋ ਅਸੀਂ ਤੁਸੀਂ ਸੁਣਦੇ ਆਏ ਹਾਂ ਬਹੁਤੇ ਕਰਕੇ ਉਹ ਬਾਬਾ ਬੁੱਢਾ ਨੂੰ ਇਹ ਕਿਹਾ ਗਿਆ ਕੱਥੋਂ ਨੰਗਲ 'ਚ ਬਾਬਾ ਨਾਨਕ ਨੂੰ ਦੁੱਧ ਪਿਆਇਆ ਸੀਗਾ।
ਹੂੰ ਹੂੰ ਜੀ।
ਜੀ, ਉਸ ਤੋਂ ਬਾਅਦ ਫਿਰ ਗੰਢਾ ਭੰਨ ਲਿਆ ਤੇ ਤਿਲਕ ਲਾ ਦਿੱਤਾ ਗੁਰੂ ਸਾਹਿਬ ਦੇ ਪਾਤਸ਼ਾਹੀਆਂ ਨੂੰ, ਛੇਵਾਂ ਪਾਤਸ਼ਾਹੀ ਤੱਕ, ਜਾਂ ਉਹ ਸਰਾਪ ਦੇ ਦਿੱਤਾ, ਵਰ ਦੇ ਦਿੱਤਾ, ਇੱਥੋਂ ਤੱਕ ਸੀਮਤ ਆ। ਤੇ ਬਹੁਤ ਜ਼ਿਆਦਾ ਇੱਕ ਢਾਡੀ ਨੇ ਬੋਲਿਆ, ਇੱਕ ਸੋਹਣ ਸਿੰਘ ਸੀਤਲ ਨੇ, ਵੀ ਗੁਰੂ ਛੇਵੇਂ ਪਾਤਸ਼ਾਹ ਨੂੰ ਸ਼ਸਤਰ ਵਿੱਦਿਆ ਦੇਣ ਵਾਲੇ ਬਾਬਾ ਬੁੱਢਾ ਜੀ ਸੀਗੇ।
ਹਾਂਜੀ। ਹੂੰ ਹੂੰ।
ਅਸਲੀਅਤ ਮੈਂ ਚੱਲਣ ਲੱਗਾ ਬਾਬੇ ਨਾਨਕ ਤੋਂ।
ਅੱਛਾ ਜੀ।
ਜਦੋਂ ਗੁਰੂ ਨਾਨਕ ਜੀ ਪਹਿਲੀ ਵਾਰੀ ਮਿਲੇ ਹੈਗੇ ਨੇ ਉਹਨਾਂ ਨੂੰ, ਬਾਬਾ ਬੁੱਢਾ ਜੀ ਨੂੰ, ਕੱਥੂ ਨੰਗਲ,
ਹੂੰ ਜੀ।
ਤੇ ਪਿਆਰ ਤੇ ਉਦੋਂ ਹੀ ਪੈ ਗਿਆ ਸੀਗਾ।
ਹੂੰ ਹੂੰ।
ਉਸ ਤੋਂ ਬਾਅਦ ਬਾਬਾ ਨਾਨਕ ਜਦੋਂ ਉਦਾਸੀਆਂ ਤੋਂ ਵਾਪਸ ਆਏ ਕਰਤਾਰਪੁਰ ਸਾਹਿਬ, ਰਾਵੀ ਦੇ ਦੂਜੇ ਪਾਸੇ,
ਹੂੰ ਜੀ।
ਤੇ ਬਾਬੇ ਬੁੱਢੇ ਜੀ ਨੂੰ ਪਤਾ ਲੱਗਾ ਤੇ ਮਾਰ ਕੇ ਛਾਲ ਰਾਵੀ ਦੇ ਉੱਧਰ ਚਲੇ ਗਏ ਬਾਬਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ
ਜੀ।
ਕਰਤਾਰਪੁਰ ਸਾਹਿਬ ਵਿਖੇ
ਜੀ।
ਜੀ। ਉੱਥੋਂ ਜਿਹੜੀ ਸਿੱਖਿਆ ਦਿੰਦੇ ਸੀ, ਗੁਰਬਾਣੀ ਨਾਲ ਜੋੜਦੇ ਸੀਗੇ, ਉਹ ਗੁਰੂ ਨਾਨਕ ਜੀ ਜੋੜਦੇ ਸੀਗੇ।
ਹੂੰ।
ਤੇ ਸਾਡੇ ਪਹਿਲੇ ਫੌਜੀ ਜਰਨੈਲ ਜਿਹੜੇ ਨੇ ਸਿੱਖਿਆ ਦੇਣ ਵਾਲੇ ਆ ਫੌਜਾਂ ਨੂੰ, ਪੂਰੇ ਤਰ੍ਹਾਂ ਸ਼ਸਤਰ ਵਿੱਦਿਆ ਜਾਣਦੇ ਵੀ ਸੀਗੇ, ਉਹ ਬਾਬਾ ਬੁੱਢਾ ਜੀ ਸੀਗੇ। ਉਹ ਉੱਧਰ ਨੂੰ ਤੋਰ ਦਿੰਦੇ ਸੀ ਗੁਰੂ ਨਾਨਕ ਪਾਤਸ਼ਾਹ, ਲਓ ਵੀ ਇਹ ਬੰਦਾ ਮਨ ਮੰਨ ਗਿਆ ਇਹਦਾ, ਇਹ ਮਨ ਵਹਿਮਾਂ ਭਰਮਾਂ ਤੋਂ ਨਿਕਲ ਗਿਆ ਤੇ ਇਹਨੂੰ ਹੁਣ ਬਾਬੇ ਬੁੱਢੇ ਕੋਲ ਤੋਰ ਦਿਓ।
ਜੀ।
ਜਿਵੇਂ ਕਿ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਾਬੇ ਬੀੜ ਬੁੱਢੇ ਦੀ। ਬੀੜ ਦਾ ਮਤਲਬ ਉੱਥੇ ਇਹ ਨਹੀਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਬੀੜ ਭਾਵ ਦਰਖਤਾਂ ਦੇ ਸੰਘਣੀ ਜਗ੍ਹਾ ਦੇ ਵਿੱਚ ਜਿਹੜੇ ਪੰਜਵੇਂ ਚੌਥੇ ਪਾਤਸ਼ਾਹ ਦੇ ਸਮੇਂ ਤੇ ਉਹ ਬਾਬਾ ਬੁੱਢਾ ਜੀ ਉੱਥੇ ਰਹੇ ਆਖਰੀ ਸਮੇਂ ਤੇ।
ਹੂੰ ਹੂੰ। ਬੀੜ। ਹੂੰ। ਹੂੰ ਹੂੰ।
ਤੇ ਇਸ ਤਰ੍ਹਾਂ ਸ਼ੁਰੂ ਦੇ ਵਿੱਚ ਜਵਾਨੀ ਦੇ ਵਿੱਚ ਬਾਬਾ ਗੁਰੂ ਨਾਨਕ ਜੀ ਦੇ ਕੋਲ ਬਾਬਾ ਬੁੱਢਾ ਜੀ ਸ਼ਸਤਰ ਵਿੱਦਿਆ ਦੱਸਦੇ ਸੀਗੇ, ਜੋ ਗੁਰੂ ਨਾਨਕ ਜੀ ਦਾ ਹੁਕਮ ਸੀਗਾ।
ਹੂੰ ਹੂੰ।
ਤੇ ਉਹ ਉਦੋਂ ਤੋਂ ਹੀ ਸ਼ਸਤਰ ਵਿੱਦਿਆ ਦਿੰਦੇ ਲੈਂਦੇ ਕਰਦੇ ਹੋਏ ਜਿਹੜੇ ਸਾਡੇ ਨਿਮਾਣੇ ਲਤਾੜੇ ਸ਼ੂਦਰ ਸਾਡੇ ਆਪਣੇ ਬਜ਼ੁਰਗ ਸੀਗੇ ਉਸ ਸਮੇਂ ਦੇ, ਉਹਨਾਂ ਨੇ ਗੁਰੂ ਨਾਨਕ ਦੀ ਸਿੱਖਿਆ ਵੀ ਲਈ ਤੇ ਸ਼ਸਤਰ ਵਿੱਦਿਆ ਲੈ ਕੇ ਮਾੜੇ ਮੋਟੇ ਚੌਧਰੀਆਂ ਨੂੰ ਫਿਰ ਚੰਡਣਾ ਸ਼ੁਰੂ ਕਰ ਦਿੱਤਾ, ਜਿਹੜੇ ਕਿਸੇ ਦੀ ਮੱਝ ਖੋਹ ਜਾਂਦੇ, ਕਿਸੇ ਦੀ ਧੀ ਭੈਣ ਲੈ ਜਾਂਦੇ ਸੀਗੇ।
ਹੂੰ ਹੂੰ। ਜੀ। ਜੀ। ਹੂੰ ਹੂੰ।
ਤੇ ਉਹ ਬਾਬੇ ਨਾਨਕ ਤੋਂ ਹੀ ਸ਼ਸਤਰ ਵਿੱਦਿਆ ਸ਼ੁਰੂ ਹੋਈ ਆ, ਨਾ ਕਿ ਛੇਵੇਂ ਪਾਤਸ਼ਾਹ ਤੋਂ।
ਹੂੰ। ਜੀ।
ਇਹ ਸਾਰਾ ਕਹਿੰਦੇ ਛੇਵੇਂ ਪਾਤਸ਼ਾਹ ਨੇ ਫੌਜ, ਛੇਵੇਂ ਪਾਤਸ਼ਾਹ ਨੇ ਰਾਤੋਂ ਰਾਤ ਫੌਜ ਨਹੀਂ ਬਣਾਈ, ਗੁਰੂ ਨਾਨਕ ਪਾਤਸ਼ਾਹ ਦੀ ਵਿਉਂਤਬੰਦੀ ਸੀਗੀ ਸਾਰੀ ਜਿਹੜੀ ਕੌਮ ਨੂੰ ਦੇ ਕੇ ਗਏ ਆ।
ਹੂੰ।
ਉਹ ਤੋਂ ਹੀ ਬਾਬੇ ਨਾਨਕ ਨੇ ਇਹ ਕੀ ਨਾ ਗੁਰੂ ਸਾਹਿਬ ਨੇ ਸਾਰਿਆਂ ਨੇ ਉਸ ਨੂੰ ਫੋਲੋ ਕੀਤਾ, ਉਸੇ ਮਗਰ ਤੁਰੇ ਤੇ ਦਸਵੇਂ ਪਾਤਸ਼ਾਹ ਤੱਕ ਬਿਲਕੁਲ ਨਿਰੰਤਰ ਉਸੇ ਤਰ੍ਹਾਂ ਚੱਲਦੇ ਰਹੇ।
ਜੀ। ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਵੀ ਬਾਬਾ ਬੁੱਢਾ ਕੀ ਨਾ ਬਾਬਾ ਬੰਦਾ ਸਿੰਘ ਬਹਾਦਰ ਤੇ ਹੋਰ ਸਾਰੇ ਜਾਣੇ ਰਲ ਗਏ।
ਹੂੰ। ਜੀ।
ਏਦਾਂ ਨਹੀਂ ਕਿ ਬਾਬੇ ਬੁੱਢੇ ਨੂੰ ਕਦੀ ਵੀ ਜਦੋਂ ਕਿਤੇ ਤਿਲਕ ਲਾਉਣਾ ਉਦੋਂ ਡੱਬੀ ਚੋਂ ਬਾਹਰ ਕੱਢ ਲਓ ਤੇ ਮੁੜ ਕੇ ਡੱਬੀ 'ਚ ਪਾ ਕੇ ਰੱਖ ਦਿਓ, ਏਦਾਂ ਨਹੀਂ ਸੀ।
ਹੂੰ।
ਬਾਬਾ ਬੁੱਢਾ ਬਹੁਤ ਕਾਰਗਰ ਸੀਗੇ, ਸਿੱਖ ਕੌਮ ਦੇ ਬਹੁਤ ਖਾਸ ਖਾਸਮ ਖਾਸ ਬੰਦੇ ਸੀਗੇ।
ਜੀ।
ਤੇ ਉਹ ਜੀ, ਤੇ ਮੇਰੇ ਖਿਆਲ ਇੰਨਾ ਕੁ ਕਾਫੀ ਆ। ਤੇ ਬਾਕੀ
thank you ਭਾਜੀ, ਬਹੁਤ ਵਧੀਆ ਤੁਸੀਂ ਜਾਣਕਾਰੀਆਂ ਦਿੱਤੀਆਂ, ਕਿਉਂਕਿ ਉਹਦੇ 'ਚ ਜਿਸ ਤਰ੍ਹਾਂ ਦੱਸਿਆ ਕਿ ਪੰਜ ਗੁਰੂ ਸਾਹਿਬਾਨ ਤੱਕ, ਛੇਵੇਂ ਗੁਰੂ ਸਾਹਿਬਾਨ ਤੱਕ ਉਹਨਾਂ ਦਾ ਰਾਬਤਾ ਰਿਹਾ। ਸੋ ਇੱਕ ਇਤਿਹਾਸ ਹੈ ਜਿਹੜੇ ਮਤਲਬ ਪੰਜ ਗੁਰੂ ਸਾਹਿਬਾਨ ਦੇ ਨਾਲ ਵਿਚਰਦੇ ਰਹੇ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ। ਸੋ ਇਸ ਕਰਕੇ ਉਹ ਸੀਨਾ ਬਸੀਨਾ ਅੱਗੇ ਕਮਿਊਨੀਕੇਸ਼ਨ ਵੀ ਉਹਨਾਂ ਦਾ ਹੁੰਦਾ ਰਿਹਾ ਹੋਵੇਗਾ। ਬਹੁਤ ਧੰਨਵਾਦ ਭਾਜੀ ਸਰ ਰਘਵੀਰ ਸਿੰਘ ਜੀ, ਇੱਦਾਂ ਦੀ ਅਪਡੇਟ ਦਿਆ ਕਰੋ, ਮਿਹਰਬਾਨੀ।
ਪਾਤਸ਼ਾਹ ਨੂੰ ਸਿੱਖਿਆ ਦੇਣ ਵਾਲੇ ਸ਼ਸਤਰ ਵਿੱਦਿਆ।
ਜੀ।
ਹੈਲੋ।
ਹਾਂਜੀ ਹਾਂਜੀ ਜੀ।
ਉਹ ਦੇਖੋ, ਮੀਰੀ ਪੀਰੀ ਦੇ ਮਤਲਬ ਦੋ ਤਲਵਾਰਾਂ ਚਲਾਉਣ ਦੇ ਏਡੇ ਵੱਡੇ ਮਾਹਰ ਹੋਣਗੇ ਜਿਹਦੇ ਅੱਗੇ ਕੋਈ ਠਹਿਰ ਨਹੀਂ ਸਕਿਆ।
ਹੂੰ। ਜੀ।
ਕੋਈ ਖਾਨ, ਕੋਈ ਵੱਡਾ ਯੋਧਾ ਛੇਵੇਂ ਪਾਤਸ਼ਾਹ ਦੇ ਅੱਗੇ ਸਾਹਮਣਾ ਨਹੀਂ ਕਰ ਸਕਿਆ।
ਜੀ।
ਇੰਨੇ ਸ਼ਸਤਰ ਦੇ ਕੀ ਨਾ ਧਣੀ ਸੀ ਬਾਬਾ ਬੁੱਢਾ ਜੀ। ਤੇ ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਇਹ ਸਾਡੇ ਵਿੱਚ ਪ੍ਰਥਾ ਚੱਲੀ ਆ, ਨਾ ਕਿ ਛੇਵੇਂ ਪਾਤਸ਼ਾਹ ਤੋਂ ਆ ਕੇ। ਤੇ ਉਦੋਂ ਤੋਂ ਸਿੱਖ ਸੂਰਮੇ ਬਣਦੇ ਆਏ, ਸ਼ਸਤਰ ਵਿੱਦਿਆ ਸਿੱਖਦੇ ਆਏ ਤੇ ਮੌਕੇ ਤੇ ਛੇਵੇਂ ਪਾਤਸ਼ਾਹ ਸਮੇਂ ਤੇ ਚਾਰ ਲੜਾਈਆਂ ਲੜੀਆਂ, ਬਾਹਰੋਂ ਤਿਆਰ ਨਹੀਂ ਕਰਨੇ ਪਏ, ਤਿਆਰ ਬਰ ਤਿਆਰ ਫੌਜਾਂ ਮੌਕੇ ਤੇ ਹਜ਼ੂਰ ਸੀ।
ਜੀ।
ਇਹੋ ਫੌਜਾਂ ਮੁੜ ਕੇ ਕੀਰਤਪੁਰ ਸਾਹਿਬ 2200 ਘੋੜਸਵਾਰ ਸੱਤਵੇਂ ਪਾਤਸ਼ਾਹ ਦੇ ਨਾਲ ਚਲੀਆਂ ਗਈਆਂ।
ਜੀ। ਜੀ।
ਉਹੀ ਕਰੀ ਉੱਥੇ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਤੱਕ ਤੇ ਅੱਗੇ ਦਸਵੇਂ ਪਾਤਸ਼ਾਹ ਤੱਕ ਅਨੰਦਪੁਰ ਸਾਹਿਬ ਵਿਖੇ ਉਹ ਸਾਰੀਆਂ ਤੇ ਪਹਿਲਾਂ ਤਿਆਰ ਸੀ ਤਾਂ ਹੀ ਹੋਈਆਂ।
ਜੀ ਜੀ ਜੀ।
ਬਾਬੇ ਬੁੱਢੇ ਦੀ ਆ, ਬਾਬੇ ਬੁੱਢੇ ਦੀ ਤੇ ਗੁਰੂ ਨਾਨਕ ਜੀ ਦਾ ਹੁਕਮ ਸੀ।
ਜੀ, thank you ਭਾਜੀ ਸਰ ਰਘਵੀਰ ਸਿੰਘ ਜੀ ਦੁਬਈ ਤੋਂ, ਮਿਹਰਬਾਨੀ, ਸਤਿ ਸ਼੍ਰੀ ਅਕਾਲ। ਬਿਲਕੁਲ, ਸੋ ਇਹ ਸਿੱਖ ਇਤਿਹਾਸ ਦਾ ਪ੍ਰਸੰਗ ਹੈ। ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀ ਵੀ ਗੱਲ ਜਿਸ ਤਰ੍ਹਾਂ ਆਪਣੀ ਚੱਲ ਰਹੀ ਹੈ, ਜਿਸ ਤਰ੍ਹਾਂ ਭਾਈ ਸਾਹਿਬ ਸਰ ਰਘਵੀਰ ਸਿੰਘ ਹੋਰੀ ਦੱਸ ਕੇ ਗਏ ਨੇ, ਕਿਉਂਕਿ ਉਹ ਜਿਹੜੇ ਮਹਾਨ ਲੋਕ ਨੇ ਗਾਹੇ ਬਗਾਹੇ ਯਾਦ ਕਰਨੇ ਚਾਹੀਦੇ ਨੇ। ਤੇ ਇੱਕ ਕਵਿਤਾ ਹੈ, ਦੇਖੋ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸ਼ਿਵ ਤਾਂ ਮੁਹੱਬਤ ਦਾ, ਇਸ਼ਕ ਦਾ ਹੀ ਸ਼ਾਇਰ ਸੀ। ਨਹੀਂ, ਉਹਨਾਂ ਨੇ ਹਰ ਸਬਜੈਕਟ ਨੂੰ ਛੋਹਿਆ। ਇੱਕ ਉਹਨਾਂ ਦੀ ਇੱਕ ਨਜ਼ਮ ਹੈ ਸ਼ਹੀਦਾਂ ਦੀ ਮੌਤ। ਸ਼ਿਵ ਕੁਮਾਰ ਬਟਾਲਵੀ ਲਿਖਦੇ ਨੇ ਕਿ ਮੌਤ ਸ਼ਹੀਦਾਂ ਦੀ ਜੋ ਲੋਕੀ ਮਰਦੇ, ਉਹ ਅੰਬਰ ਤੇ ਤਾਰਾ ਬਣ ਕੇ ਚੜ੍ਹਦੇ ਨੇ। ਮੌਤ ਸ਼ਹੀਦਾਂ ਦੀ ਜੋ ਲੋਕੀ ਮਰਦੇ ਨੇ, ਉਹ ਅੰਬਰ ਤੇ ਤਾਰਾ ਬਣ ਕੇ ਚੜ੍ਹਦੇ ਨੇ। ਜਾਨ ਜਿਹੜੀ ਵੀ ਦੇਸ਼ ਦੇ ਲੇਖੇ ਲੱਗਦੀ ਹੈ, ਉਹ ਗਗਨਾਂ ਦੇ ਵਿੱਚ ਸੂਰਜ ਬਣ ਕੇ ਦਗਦੀ ਹੈ। ਉਹ ਅਸਮਾਨੀ ਬੱਦਲ ਬਣ ਕੇ ਸਰਦੇ ਨੇ। ਮੌਤ ਸ਼ਹੀਦਾਂ ਦੀ ਜੋ ਲੋਕੀ ਮਰਦੇ ਨੇ। ਧਰਤੀ ਉੱਪਰ ਜਿੰਨੇ ਵੀ ਨੇ, ਧਰਤੀ ਉੱਪਰ ਜਿੰਨੇ ਵੀ ਨੇ ਫੁੱਲ ਬਣ ਕੇ ਉਹ ਖਿੜਦੇ ਨੇ। ਉਹ ਸਾਰੇ ਨੇ ਖਾਬ ਸ਼ਹੀਦ ਦੇ ਦਿਲਾਂ ਦੇ, ਉਹ ਫੁੱਲ ਉਹਨਾਂ ਦੇ ਲਹੂਆਂ ਨੂੰ ਹੀ ਲੱਗਦੇ ਨੇ। ਮੌਤ ਸ਼ਹੀਦਾਂ ਦੀ ਜੋ ਲੋਕੀ ਮਰਦੇ ਨੇ। ਕੋਈ ਵੀ ਸੂਰਾ ਵੱਡਾ ਨਹੀਂ ਸ਼ਹੀਦਾਂ ਤੋਂ, ਕੋਈ ਵੀ ਵੱਡਾ ਵਲੀ ਨਹੀਂ ਸ਼ਹੀਦਾਂ ਤੋਂ। ਸ਼ਾਹ ਗੁਣੀ ਵਿਦਵਾਨ ਉਹਨਾਂ ਦੇ ਵਰਦੇ ਨੇ। ਮੌਤ ਸ਼ਹੀਦਾਂ ਦੇ ਜੋ ਲੋਕੀ ਮਰਦੇ ਨੇ। ਬਿਲਕੁਲ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਸੋ ਵਾਕਈ ਇਨਸਾਨੀਅਤ ਵਾਸਤੇ ਦਿੱਤੀ ਹੋਈ ਕੁਰਬਾਨੀ ਦਾ ਜਜ਼ਬਾ ਸਦੀਵੀ ਰਹਿਣਾ ਚਾਹੀਦਾ ਹੈ।
ਤੇ ਕਈ ਮਤਲਬ ਸ਼ਹੀਦ ਸ਼ਹੀਦ ਅੰਤਰ ਹੈ, ਕਈ ਆਪਣੇ ਆਪ ਨੂੰ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦੇ ਨੇ ਜਾਂ ਧੱਕੇ ਨਾਲ ਗਲ ਪਾ ਦਿੱਤੇ ਜਾਂਦੇ ਨੇ, ਉਹ ਸ਼ਹੀਦਾਂ ਦਾ ਜ਼ਿਕਰ ਸ਼ਾਇਦ ਨਹੀਂ ਹੈ ਇਸ ਦੇ ਵਿੱਚ। ਸੋ ਇਹ ਸੀ ਸ਼ਿਵ ਕੁਮਾਰ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਜਨਮ ਦਿਨ ਤੇ ਵਿਸ਼ੇਸ਼ ਯਾਦ। ਤੇ ਲਿਖਤਮ ਸਨ ਸੁਖਵਿੰਦਰ ਸਿੰਘ ਮੁੱਲਾਂਪੁਰ ਤੇ ਨੰਬਰ ਮੁੱਲਾਂਪੁਰ ਸਾਹਿਬ ਦਾ ਮੈਂ ਜ਼ਿਕਰ ਕਰ ਦਿਆਂ, 99141 84794, 9914184794, ਸੁਖਵਿੰਦਰ ਸਿੰਘ ਮੁੱਲਾਂਪੁਰ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਕੁਛ ਆਪਣੀਆਂ ਵੀਡੀਓਜ਼ ਹੁੰਦੀਆਂ ਨੇ, ਰਣਜੀਤ ਸਿੰਘ ਕੁੱਕੀਗਿੱਲ ਹੋਰਾਂ ਨਾਲ ਇੰਟਰਵਿਊ ਕੀਤੀ ਸੀ, ਜਾਂ ਇਹਨਾਂ ਵੀਡੀਓ ਦੇ ਤੇ ਇਹਨਾਂ ਆਡੀਓ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਇੰਡੀਆ ਸਟੂਡੀਓ ਦਾ ਨੰਬਰ ਹੈ 9876309655। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30, ਸ਼ਾਮੀ 7:30 ਤੋਂ 9:30।